ਅਸੀਂ ਖੜ੍ਹੇ ਆਂ ਜੀ ਦੋਰਾਹੇ ਦੇ ਕੋਲ ਪਿੰਡ ਪੈ ਜਾਂਦਾ ਅੜੈਚਾਂ, ਤੇ ਨਾਲ ਬਾਈ ਆਪਣੇ ਹਰਦੀਪ ਸਿੰਘ ਸਾਬਕਾ ਸਰਪੰਚ ਜੀ ਪਿੰਡ ਦੇ ਨੇ। ਬਾਈ, ਨੁਕਸਾਨ ਹੋਇਆ ਬਹੁਤ ਭਾਰੀ, ਜਾਣੀ ਕਿ ਜਾਨੀ ਮਾਲੀ ਨੁਕਸਾਨ ਬਚ ਗਿਆ।
ਬਚ ਗਿਆ।
ਤੇ ਪਹਿਲਾਂ ਤੁਹਾਨੂੰ ਦਿਖਾਉਣਾ ਬਾਈ ਟਰੈਕਟਰ, ਆਹ ਘੱਟੋ ਘੱਟ 10-12 ਲੱਖ ਦਾ ਟਰੈਕਟਰ ਹੋਊ ਬਾਈ ਆਹ ਅਰਜਨ। ਤੇ ਆਹ ਦੇਖ ਲਓ ਕੀ ਹਾਲ ਹੋਇਆ ਹੈ। ਆ ਜਾ ਬਾਈ, ਲਵੇ ਆ ਜਾ, ਮਾੜਾ ਜਿਹਾ ਦਿਖਾ ਦੇ ਆਹ ਕਰਕੇ। ਤੇ ਪਹਿਲਾਂ ਬਾਈ ਨਾਲ ਕਰਵਾ ਦੀਂ ਇੱਧਰ ਬਾਈ ਦਾ। ਤੇ ਬਾਈ, ਕਿਵੇਂ ਹੋਇਆ ਨੁਕਸਾਨ, ਦੱਸਿਓ ਬਾਈ ਇਹ।
ਨੁਕਸਾਨ ਵੀਰੇ, ਇਹ 23 ਤਰੀਕ ਦੀ ਰਾਤ ਨੂੰ, 22 ਦੀ ਰਾਤ ਨੂੰ, ਚੜ੍ਹੀ ਆ।
ਠੀਕ ਆ ਵੀਰੇ। ਠੀਕ ਆ।
ਆਹ ਮੀਂਹ ਪਿਆ ਬਹੁਤ।
ਠੀਕ ਆ ਵੀਰੇ।
ਹਵਾ ਚੱਲਦੀ ਸੀ, ਲਾਈਟ ਭੱਜੀ ਹੋਈ ਸੀ, ਬੰਦੇ ਬਾਹਰ ਸੀ, ਇੰਨਾ ਸ਼ੁਕਰ।
ਠੀਕ ਹੈ ਜੀ।
ਬੈੜੀਆਂ ਬਾਹਰ ਕੱਢਤੀਆਂ ਉਹਨਾਂ ਨੇ।
ਠੀਕ ਹੈ ਵੀਰੇ।
ਤੇ ਰਾਤ ਨੂੰ 12 ਵਜੇ ਸਾਲਾ 1 ਲੱਖ ਤੇ ਕੰਧ ਗਿਰ ਗਈ।
ਠੀਕ ਹੈ ਬਾਈ।
ਹਵਾ ਆਈ, ਹਵਾ ਨਾਲੇ ਗਿਰ ਗਈ।
ਠੀਕ ਹੈ ਵੀਰੇ।
ਟਰੈਕਟਰ ਥੱਲੇ ਖੜ੍ਹਾ ਸੀ।
ਠੀਕ ਹੈ।
ਆਹ ਲੈਂਟਰ ਗਿਰ ਗਿਆ ਜਦ।
ਲੈਂਟਰ ਗਿਰਿਆ ਹੋਇਆ।
ਹਾਂ, ਤੇ ਇੰਨਾ ਸ਼ੁਕਰ ਇੱਕ ਟਰੈਕਟਰ ਇਹ 'ਚ ਖੜ੍ਹਾ ਸੀ।
ਹਾਂ, ਇੱਧਰ ਨਵੀ।
ਇੱਕ ਟਰੈਕਟਰ ਇਹ 'ਚ ਖੜ੍ਹਾ ਸੀ, ਉਹ ਅਸੀਂ ਪਨੀਰੀ ਲੱਦੀ ਹੋਈ ਸੀ ਟਰਾਲੀ 'ਚ। ਉਹ ਇੱਥੇ ਰੇਹੜਾ ਖੜ੍ਹੇ ਸੀ, ਨਹੀਂ ਉਹ ਵੀ ਇਹ 'ਚ ਵਾੜਦੇ ਹੁੰਦੇ ਆ, ਇੱਥੋਂ ਸੌਖੀ ਮੁੜ ਜਾਂਦੀ ਆ ਟਰਾਲੀ।
ਠੀਕ ਹੈ। ਚਲੋ ਬਾਈ ਨਾਲ ਬਾਈ ਕਰਦੇ ਆ ਬਾਅਦ ਚੋਂ ਗੱਲ। ਤੇ ਮੇਰੇ ਕਹਿਣ ਦਾ ਭਾਵ ਇਹ ਆ ਵੀ ਕੁਦਰਤੀ ਮਾਰ ਜਿਹੜੀ, ਜਿਹਨੂੰ ਕੁਦਰਤੀ ਮਾਰ ਕਹਿੰਦੇ ਨੇ ਬਾਈ, ਤਾਂ ਪ੍ਰਮਾਤਮਾ ਮੂਹਰੇ ਕਿਸੇ ਦਾ ਵੱਸ ਨਹੀਂਗਾ। ਤੇ 10-12 ਲੱਖ ਦਾ ਸਿੱਧਾ ਨੁਕਸਾਨ ਆ ਬਾਈ ਟਰੈਕਟਰ ਦਾ ਜਿਹੜਾ ਆਹ ਖੜ੍ਹਾ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਜਿਹੜਾ
ਬਿਲਡਿੰਗ ਦਾ ਨੁਕਸਾਨ।
ਬਿਲਡਿੰਗ ਤੇ ਕਿਹੜੀ ਬਾਈ ਦਾ ਡੰਗਰਾਂ ਵਾਸਤੇ ਟਰੈਕਟਰ ਟਰਾਲੀਆਂ ਜਿੱਥੇ ਖੜ੍ਹਦੀਆਂ ਸੀਗੀਆਂ, ਉਹਦਾ ਬਹੁਤ ਬੜਾ ਨੁਕਸਾਨ ਹੋਇਆ। ਆਹ ਦਿਖਾ ਦੀਂ ਬਾਈ ਇੱਧਰ ਮਾਰ ਕੇ ਆਹ ਸਾਹਮਣੇ। ਆਹ ਦੇਖ ਲਓ ਬਾਈ, ਆਹ ਲੈਂਟਰ ਵਿੱਚੇ ਜਨਰੇਟਰ ਜਨੂਟਰ ਸਾਰਾ ਉਹ ਗਿਰਿਆ ਪਿਆ। ਤੇ ਆਹ ਦਿਖਾ ਦੀਂ ਬਾਈ ਮਾਰ ਕੇ ਇੱਧਰ ਉੱਪਰ। ਜਾਣੀ ਕਿ ਬਾਈ ਕਹਿਣ ਦਾ ਭਾਵ ਆ ਵੀ ਕਿ ਬਹੁਤ ਬੜਾ ਨੁਕਸਾਨ ਹੋਣੋਂ ਬਚਿਆ, ਜਿਹਨੂੰ ਆਪਾਂ ਕਹਿ ਸਕਦੇ ਆਂ। ਆਹ ਦੇਖ ਲਓ, ਆਹ ਜਨਰੇਟਰ ਪਿਆ ਬਾਈ, ਤੇ ਆਹ ਉਹ ਵਿਹੜਾ ਬਾਈ ਦੇ, ਤੁਹਾਨੂੰ ਇੱਧਰ ਦਿਖਾ ਦਿੰਦਾ ਜਾ ਕੇ। ਜਾਣੀ ਕਿ ਬਹੁਤ ਬੜਾ ਨੁਕਸਾਨ ਹੋਣੋਂ ਬਚਿਆ ਬਾਈ, ਕਿਸੇ ਦਾ ਜਾਨ ਵੀ ਇਹਦੇ ਵਿੱਚ ਜਾ ਸਕਦੀ ਸੀਗੀ। ਇੱਕ ਬਾਈ ਕਹਿ ਸਕਦੇ ਆ, ਬਾਈਆਂ ਦਾ ਕਹਿਣਾ ਕਿ ਮਿਸਤਰੀ ਦੀ 20-22 ਸਾਲ ਹੋ ਗਏ ਬਾਈ ਇਸ ਲੈਂਟਰ ਨੂੰ ਪਏ ਹੋਏ ਨੂੰ, ਤਾਂ ਮਿਸਤਰੀ ਦੀ ਵੀ ਅਣਗਹਿਲੀ ਕਹਿ ਸਕਦੇ ਆ ਬਾਈ। ਆ ਬਾਕੀ ਦੇਖ ਲਓ, ਜਗ੍ਹਾ ਵੀ ਨੀਵੀਂ ਆ ਇੱਧਰ ਨੂੰ ਤੇ ਉਹ ਸਿਰੇ ਤੱਕ ਬਾਈ ਕਿੱਡਾ ਲੈਂਟਰ ਹੈ। ਤਾਂ ਪਰਮਾਤਮਾ ਦੀ ਮਿਹਰ ਹੋ ਗਈ ਬਾਈ ਵੀ ਕਿਸੇ ਦਾ ਨੁਕਸਾਨ ਨਹੀਂ ਹੋਇਆ, ਕਿਸੇ ਦੀ ਜਾਨ ਨਹੀਂ ਗਈ, ਤਾਂ ਬਹੁਤ ਬੜੀ ਬਚਤ ਹੋਈ ਆ ਬਾਈ। ਪਰਮਾਤਮਾ ਮਿਹਰ ਕਰੇ। ਉਹ ਟਰੈਕਟਰ ਖੜ੍ਹਾ ਬਾਈ ਦਾ ਸਾਹਮਣੇ, ਤੇ ਆਹ ਦੇਖ ਲਓ ਬਾਈ ਜੀ, ਤੇ ਤੁਹਾਨੂੰ ਅੰਦਰ ਵੀ ਦਿਖਾ ਦਿੰਨੇ ਆ। ਆਹ ਦੇਖ ਲਓ ਕਿਵੇਂ ਮੁੱਚਿਆ ਪਿਆ ਸਾਰਾ ਹੀ, ਬਹੁਤ ਲੰਬਾ ਬਾਈ, ਜਿੰਨਾ ਤੁਸੀਂ ਕਹਿ ਸਕਦੇ ਹੋ ਉਹ ਸਿਰੇ ਤੱਕ ਦੇਖ ਲਓ। ਤੇ ਬਾਕੀ ਆਹ ਖੇਤ ਪੈਂਦੇ ਨੇ ਬਾਈ ਆਲੇ ਦੁਆਲੇ ਇਹਦੇ।
ਤੇ ਆਹ ਜਨਰੇਟਰ ਪਿਆ ਬਾਈ। ਤੇ ਬਾਕੀ ਤੁਹਾਨੂੰ ਬਾਈ ਨਾਲ ਕਰਵਾਉਂਦੇ ਆ ਗੱਲ, ਆਪਣੇ ਹਰਦੀਪ ਸਿੰਘ ਸਾਬਕਾ ਸਰਪੰਚ ਨੇ। ਹਾਂਜੀ ਬਾਈ, ਹੁਣ ਦੱਸੋ ਵੀ ਕਿੰਨੇ ਤਰੀਕ ਦੀ ਘਟਨਾ ਬਾਈ ਇਹ?
23 ਤਰੀਕ ਦੀ ਘਟਨਾ ਵੀਰੇ।
ਠੀਕ ਹੈ ਵੀਰੇ।
ਨੁਕਸਾਨ ਇਹ ਇਕੱਲੇ ਟਰੈਕਟਰ ਦਾ ਨਹੀਂ।
ਠੀਕ ਹੈ ਜੀ।
20-25 ਲੱਖ ਦਾ ਤਾਂ ਆਹੀ ਨੁਕਸਾਨ ਆ ਸਾਲਾ।
ਸਹੀ ਗੱਲ ਆ ਜੀ। ਤੇ ਬਾਕੀ ਟਰੈਕਟਰ 10-12 ਲੱਖ ਦਾ ਟਰੈਕਟਰ ਆ ਵੀਰੇ।
10-12 ਲੱਖ ਦਾ। ਹਾਂ, ਸਾਨੂੰ ਤਾਂ 50 ਲੱਖ ਚ ਪੈ ਜਾਣਾ ਜਲਸਾ।
ਸਹੀ ਗੱਲ ਆ ਵੀਰੇ।
ਇਹ ਤਾਂ ਸਰਕਾਰ ਨੂੰ ਚਾਹੀਦਾ, ਮਾੜੀ ਮੋਟੀ ਮਦਦ ਕਰਨੀ ਚਾਹੀਦੀ ਜਿਹਦੇ ਤੇ ਇਹੋ ਜਿਹੀ ਆਫਤ ਆਉਂਦੀ ਆ।
ਬਿਲਕੁਲ, ਬਿਲਕੁਲ ਵੀਰੇ।
ਕਿਉਂ ਇਹ ਕਿਸੇ ਦੀ ਉਹ ਮੰਨ ਲਓ ਕੁਦਰਤੀ ਆ ਇਹ।
ਕੁਦਰਤੀ ਆ ਵੀਰੇ।
ਕਿਸੇ ਨੇ ਜਾਣ ਕੇ ਤਾਂ ਸਿੱਟਿਆ ਇਹ ਤਾਂ ਕੁਦਰਤ ਨਾਲ ਹੋਇਆ।
ਜਾਣ ਕੇ, ਸਹੀ ਗੱਲ ਆ ਬਾਈ। ਬਿਲਕੁਲ।
ਮੀਂਹ ਆਇਆ, ਹਨੇਰੀ ਆਈ ਤਾਂ ਡਿੱਗ ਗਿਆ।
ਸਹੀ ਗੱਲ ਆ।
ਹਾਂ, ਨੁਕਸਾਨ ਬਹੁਤ ਵੱਡਾ। ਸਾਡੇ ਤਾਂ ਡੰਗਰ ਵੀ ਕਿਸੇ ਦੇ ਬੰਨ੍ਹੇ ਹੋਏ ਨੇ।
ਠੀਕ ਹੈ। ਤੇ ਬਾਕੀ ਬਾਈ ਸੁਣਿਆ ਕਿ ਵੀ ਭਈਏ ਵੀ ਪੈਂਦੇ ਸੀ ਉਰੇ, ਹੈਂ?
ਭਈਏ ਦੋ ਪਏ ਸੀ ਵੀਰੇ ਅੰਦਰ।
ਅੱਛਾ।
ਉਹ ਉਦਣ ਲਾਈਟ ਭੱਜੀ ਹੋਈ ਸੀ, ਟਰਾਂਸਫਾਰਮਰ ਖਰਾਬ ਸੀ, ਬੈੜੀਆਂ ਵੀ ਬਾਹਰ ਸੀ, ਡੰਗਰ ਸਾਰੇ ਹੀ ਬਾਹਰ ਸੀ।
ਸਾਰੇ ਬਾਹਰ ਸੀ।
ਭਈਏ ਵੀ ਉੱਥੇ ਪਏ ਸੀ ਬਾਹਰ ਵਿਚਾਰੇ।
ਜਾਣੀ ਕਿ ਕਹਿਣ ਦਾ ਭਾਵ ਵੀਰੇ, ਬਹੁਤ ਬੜਾ ਤੁਹਾਡਾ ਨੁਕਸਾਨ ਹੋਣੋਂ ਬਚ ਗਿਆ। ਜਿਹੜੇ ਇਹਦੇ ਥੱਲੇ ਡੰਗਰ ਵੀ ਆ ਸਕਦੇ ਸੀ, ਜਿਹੜੇ ਮੱਝਾਂ ਰੱਖੀਆਂ ਹੋਈਆਂ ਨੇ।
ਆਉਣੀ ਸੀ ਵੀਰੇ, ਇੱਥੇ ਬੰਨ੍ਹੇ ਹੁੰਦੇ ਸੀ ਡੰਗਰ, ਆਹ ਫੁਵਾਰੇ ਲੱਗੇ ਹੋਏ ਸੀ ਉਰੇ।
ਠੀਕ ਹੈ ਵੀਰੇ।
ਇੱਥੇ ਕੁ ਭਈਏ ਪਏ ਹੁੰਦੇ ਸੀ।
ਅੱਛਾ।
ਫੁਵਾਰੇ ਹਾਂ, ਫੁਵਾਰਿਆਂ ਦੇ ਨਾਲ ਹੀ ਪੈਂਦੇ ਸੀ ਉਹ ਵੀ, ਹਵਾ ਠੰਡੀ ਆਉਂਦੀ ਸੀ।
ਆਹ ਤਾਂ ਜਮੀ ਥੱਲੇ ਸੀਗਾ। ਸਹੀ ਗੱਲ ਆ।
ਉਹ ਹਵਾ ਗਰਮੀ ਕਰਕੇ ਭਈਏ ਅੰਦਰੇ ਪੈਂਦੇ ਸੀ। ਇੱਧਰ ਸਮਾਨ ਬਹੁਤ ਖੜਾ ਸੀ ਸਾਡਾ ਤਾਂ ਅੰਦਰ, ਅਸੀਂ ਕੱਢਤਾ।
ਇਹ ਅੜੈਚਾਂ ਪਿੰਡ ਆ ਜੀ, ਦੋਰਾਹੇ ਦੇ ਕੋਲ ਪੈ ਜਾਂਦਾ, ਤਾਂ ਬਹੁਤ ਬੜੀ ਬਚਤ ਹੋਈ ਆ ਜੀ। ਆਹ ਦੇਖ ਲਓ, ਅੱਜ ਵੀ ਓਕਣੇ ਆ, ਦੇਖ ਲਓ ਬਾਕੀ। ਤੇ ਜਾਣੀ ਕਿ ਬਹੁਤ ਬੜਾ ਜੁਗਾੜ ਕਰਿਆ ਬਾਈ ਉਹਨਾਂ ਦਾ ਆਪਣੀ ਮਿਹਨਤ ਕਰਕੇ। ਤਾਂ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਇਹਨਾਂ ਦੀ ਮਾੜੀ ਮੋਟੀ ਹੈਲਪ ਜ਼ਰੂਰ ਕਰੀ ਜਾਵੇ। ਅੜੈਚਾ ਪਿੰਡ ਆ ਜੀ ਇਹ ਦੋਰਾਹੇ ਦੇ ਕੋਲ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਮੇਰੇ ਸਾਰੇ ਭਰਾ। ਤੇ ਬਾਕੀ ਆਹ ਇੱਧਰ ਤੂੜੀ ਤਾੜੀ ਪਾਈ ਹੋਈ ਆ ਬਾਈ ਉਹਨਾਂ ਦੀ। ਤੇ ਆਹ ਵਿਹੜਾ ਦੇਖ ਲਓ ਬਾਈ ਕਿੱਡਾ ਬੜਾ, ਇੱਧਰ ਨੂੰ ਕਿੱਥੇ ਤੁਹਾਡੀ ਨਿਗਾਹ ਜਾਂਦੀ ਆ, ਸਾਰੇ ਹੀ ਵਿਹੜਾ ਬਾਈ ਉਹਨਾਂ ਦਾ। ਤੇ ਆਹ 10-12 ਲੱਖ ਦਾ ਟਰੈਕਟਰ ਆ ਸਾਹਮਣੇ ਬਾਈ ਅਰਜਨ, ਜਿਹੜਾ ਵਜਨ ਦੇ ਨਾਲ ਸਾਰਾ ਖਰਾਬ ਹੋ ਗਿਆ, ਦੇਖ ਲਓ। ਤੇ ਬਾਕੀ ਬਾਈ ਇੱਕ ਉਹ ਤੁਸੀਂ ਉਹ ਵੀ ਕਹਿੰਦੇ ਸੀਗੇ ਵੀ ਆਪਣੀ ਆਲੂ ਵਾਲੀ ਮਸ਼ੀਨ ਵੀ, ਉਹਨੂੰ ਵੀ ਕੋਈ ਨੁਕਸਾਨ ਹੋਇਆ?
ਅੰਦਰੇ ਖੜੀਆਂ ਸੀ, ਬਚ ਗਈਆਂ, ਬਚਾਅ ਹੋ ਗਿਆ।
ਅੱਛਾ, ਉਹਦਾ ਬਚਾਅ ਹੋ ਗਿਆ।
ਉਹ ਕੱਢ ਲਈਆਂ, ਟੈਂਕੀ ਟੂੰਕੀ ਆਲੂ ਵਾਲੀਆਂ, ਪੱਟਣੇ ਵਾਲੀ, ਬੀਜਣੇ ਵਾਲੀ, ਕਣਕ ਬੀਜਣੀਆਂ ਮਸ਼ੀਨਾਂ ਦੋ ਤਿੰਨ।
ਠੀਕ ਹੈ ਵੀਰੇ।
ਅੰਦਰੇ ਖੜੀਆਂ ਸੀ।
ਤਾਂ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਹਨਾਂ ਦੀ ਮਦਦ ਕੀਤੀ ਜਾਵੇ, ਪਿੰਡ ਅੜੈਚਾਂ ਜੀ ਦੋਰਾਹੇ ਕੋਲ। ਚਲੋ ਠੀਕ ਹੈ ਵੀਰੇ, ਧੰਨਵਾਦ। ਤੇ ਬਾਕੀ ਹੋਰ ਕੀ ਕਹਿਣਾ, ਕੋਈ ਮਦਦ ਪੱਖੋਂ ਬਾਈ ਕੋਈ ਆਇਆ ਕੋਈ ਹੋਰ ਕੋਈ?
ਕੋਈ ਨਹੀਂ ਆਇਆ ਹਜੇ ਤੱਕ।
ਅੱਛਾ, ਯਾਨੀ ਕੋਈ ਨਹੀਂ, ਕਿਸੇ ਨੇ ਪਹੁੰਚ ਨਹੀਂ ਕੀਤੀ ਕਰੀ?
ਪੁੱਛਿਆ ਵੀ ਨਹੀਂ। ਸਭ ਸਰਕਾਰਾਂ ਸਰਕੂਰਾਂ ਆਉਂਦੀਆਂ ਹੀ ਨੇ, ਕੋਈ ਨਹੀਂ ਆਉਂਦਾ।
ਤੇ ਬਾਕੀ ਜਿਹੜੇ ਤੁਹਾਡੇ ਪਿੰਡ ਦੇ ਮੌਜੂਦਾ ਪੰਚਾਇਤ ਆ ਬਾਈ, ਮਾੜਾ ਮੋਟਾ?
ਉਹ ਤਾਂ ਵਿਚਾਰੇ ਆਏ ਨੇ।
ਆਏ ਨੇ ਸਾਰੇ?
ਹਾਂ, ਪਿੰਡ ਤਾਂ ਸਾਰਾ ਹੀ ਆਇਆ। ਠੀਕ ਹੈ। ਆਲੇ ਦੁਆਲੇ ਫੋਨ ਬਹੁਤ ਆਏ ਨੇ ਲੋਕਾਂ ਦੇ, ਦੋਰਾਹਾ ਸ਼ਹਿਰ ਬਹੁਤ ਆਇਆ ਸਾਡੇ ਜੁੜਿਆ ਹੋਇਆ ਨਾਲ।
ਠੀਕ ਹੈ ਵੀਰੇ।
ਹਾਂ, ਪਿੰਡ ਦੀ ਪੰਚਾਇਤ ਇੱਥੇ ਹੀ ਰਹਿੰਦੀ ਆ ਵਿਚਾਰੀ। ਉਹ ਤਾਂ ਕਈ ਗੇਰਾਂ ਆ ਗਏ, ਉਹ ਤਾਂ ਕਹਿੰਦੇ ਸੀ ਵੀ ਸਾਨੂੰ ਦੱਸੋ ਜੇ ਕੋਈ ਲੋੜ ਆ।
ਸਹੀ ਗੱਲ ਆ। ਚਲੋ, ਯਾਨੀ ਕਿ ਪੰਚਾਇਤ ਵੱਲੋਂ, ਪਿੰਡ ਵੱਲੋਂ, ਨਗਰ ਵੱਲੋਂ ਤੁਹਾਨੂੰ ਪੂਰੀ ਸਹਿਯੋਗ ਆ।
ਸਹਿਮਤੀ ਆ ਵੀਰੇ।
ਤੇ ਪ੍ਰਸ਼ਾਸਨ ਨੂੰ ਬੇਨਤੀ ਆ।
ਪ੍ਰਸ਼ਾਸਨ ਨੇ ਕੁਝ ਨਹੀਂ ਆਇਆ, ਕੋਈ ਬੰਦਾ ਆਇਆ, ਦੇਖਣ ਤੱਕ ਨਹੀਂ ਆਇਆ ਹਜੇ ਤੱਕ ਵੀ ਇਹਨਾਂ ਦੇ ਕੋਈ ਬਚਿਆ ਕਿ ਮਰਿਆ।
ਤਾਂ ਬਾਈ ਜੀ, ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜ਼ਰੂਰ ਮਾੜੀ ਮੋਟੀ ਮਦਦ ਕੀਤੀ ਜਾਵੇ ਬਾਈ ਉਹਨਾਂ ਦੀ, ਬਹੁਤ ਬੜਾ ਨੁਕਸਾਨ ਆ ਬਾਈ ਜੀ। ਆਹ ਦੇਖ ਲਓ ਬਾਕੀ ਸਾਡੇ ਸਾਹਮਣੇ ਲੈਂਟਰ ਤੇ ਆਲੇ ਦੁਆਲੇ ਖੇਤ ਪੈ ਜਾਂਦੇ ਨੇ ਇਹਦੇ। ਚਲੋ ਠੀਕ ਹੈ ਵੀਰ ਜੀ, ਧੰਨਵਾਦ। ਓਕੇ।
ਠੀਕ ਹੈ ਜੀ।